ਹਾਂਜੀ ਆਂਟੀ ਜੀ, ਸਤਿ ਸ੍ਰੀ ਅਕਾਲ। ਆਂਟੀ, ਸਤਿ ਸ੍ਰੀ ਅਕਾਲ। ਤੁਹਾਨੂੰ ਬੁਲਾਇਆ ਮੈਂ।
ਮੈਨੂੰ?
ਹਾਂਜੀ।
ਸਤਿ ਸ੍ਰੀ ਅਕਾਲ।
ਤੇ ਆਪਣੇ ਕਿੰਨੇ ਵਜੇ ਸਵੇਰੇ ਆ ਜਾਂਦੇ ਇੱਥੇ ਵਾਹਣ 'ਚ?
7 ਵਜੇ।
7 ਵਜੇ? ਮੰਨ ਲਓ ਜਦੋਂ ਕੰਪੈਨਾਂ ਚੱਲ ਪੈਂਦੀਆਂ, ਉਦੋਂ ਹੀ ਤੁਸੀਂ ਆ ਜਾਂਦੇ ਹੋ, ਹਨਾ?
ਹਾਂ।
ਠੀਕ ਹੈ, ਠੀਕ ਹੈ। ਤੇ ਫਿਰ ਸਾਰਾ ਦਿਨ ਲੱਗੇ ਰਹਿੰਦੇ?
ਹੋਰ, ਸਾਰੇ ਦਿਨ ਭਰਾਵਾ ਲੱਗੇ ਰਹਿੰਦੇ।
ਤੇ ਰੋਟੀ ਟਾਈਮ ਮੰਨ ਲਓ ਵੀ ਦੁਪਹਿਰੇ ਕਿੰਨੇ ਵਜੇ ਖਾਂਦੇ ਜੇ?
ਰੋਟੀ ਆ ਜਾਂਦੀ ਤਾਂ ਖਾ ਲੈਂਦੇ, ਨਾ ਤਾਂ ਫਿਰ ਸ਼ਾਮਾਂ ਨੂੰ।
ਨਹੀਂ ਤੇ ਸ਼ਾਮਾਂ ਨੂੰ?
ਹਾਂ।
ਠੀਕ ਹੈ, ਠੀਕ ਹੈ। ਤੇ ਆਂਟੀ, ਫਿਰ ਮੰਨ ਲਓ ਵੀ ਸਾਰੇ ਦਿਨ 'ਚ ਕਿੰਨੇ ਕੁ ਛੱਟੇ ਚੁਗ ਜਾਂਦੇ ਜੇ?
ਆਵੇ ਕਦੇ ਅੱਗੇ ਅੱਧਾ ਬੋਰਾ, ਬੋਰਾ ਸੀ, ਹੁਣ ਡੇਢ ਬੋਰਾ।
ਹੁਣ ਡੇਢ ਬੋਰਾ ਹੈ?
ਹਾਂ।
ਠੀਕ ਹੈ, ਠੀਕ ਹੈ। ਤੇ ਸੀਜ਼ਨ ਦੇ ਮੰਨ ਲਓ ਵੀ ਕਿੰਨੇ, ਦੋ ਗੱਟੇ, ਤਿੰਨ ਗੱਟੇ ਹੋ ਜਾਂਦੀ ਕਣਕ?
ਸਾਡੀ ਹੁਣ ਚਾਰ ਕੁ ਗੱਟੇ ਹੋਣਗੇ ਸਾਰੇ ਸੀਜ਼ਨ ਚ ਦੋਵਾਂ ਦੀ।
ਅੱਛਾ, ਅੱਛਾ, ਦੋਵਾਂ ਜੀਆਂ।
ਆਪ ਵੀ ਲੱਗਾ ਹੋਇਆ ਜੀ।
ਅੱਛਾ, ਅੱਛਾ, ਠੀਕ ਹੈ, ਠੀਕ ਹੈ।
ਇੱਕ ਜ਼ਿਆਦੀ ਤਾਂ ਨਹੀਂ ਹੈਗੀ।
ਅੱਛਾ, ਠੀਕ ਹੈ। ਤੇ ਫਿਰ ਮੰਨ ਲਓ ਵੀ ਸਵੇਰੇ ਤੁਸੀਂ 7 ਵਜੇ ਲੱਗਦੇ ਹੋ ਤੇ ਸ਼ਾਮੀਂ ਕਿੰਨੇ ਵਜੇ ਜਾਂਦੇ ਹੋ?
ਆ ਬਸ ਹੁਣ ਜਾਵਾਂਗੇ।
ਮੰਨ ਲਓ ਵੀ ਜਦੋਂ ਲਗਭਗ ਕੰਪੈਨਾਂ ਵੀ ਹਨੇਰਾ ਪੈਣ ਲੱਗਿਆ ਚਲੇ ਜਾਂਦੇ ਹੋ।
ਹਾਂ।
ਠੀਕ ਹੈ। ਤੇ ਫਿਰ ਰਾਤ ਨੂੰ ਫਿਰ ਵਧੀਆ ਨੀਂਦ ਆ ਜਾਂਦੀ ਹੈ?
ਭਰਾਵਾ, ਥੱਕੇ ਨੂੰ ਤਾਂ ਭਾਵੇਂ ਰੋਟੀ ਨਾ ਮਿਲੇ। ਅੱਛਾ। ਨੀਂਦ ਤਾਂ ਆਊਗੀ ਥੱਕੇ ਨੂੰ। ਹੈਂ, ਰੋਟੀ ਨੀਂਦ ਤਾਂ ਆਉਣੀ ਹੈਗੀ, ਹੁਣ ਸਾਰਾ ਦਿਨ ਵਾਹਣਾਂ ਚ ਤੁਰੀ ਦਾ।
ਨਹੀਂ ਤੇ ਆ ਫਿਰ ਆਪਣੇ ਨਹੀਂ, ਸਹੀ ਹੈ।
ਜਿੰਨੇ ਗੇੜੇ ਮਸ਼ੀਨਾਂ ਲਾਉਂਦੇ ਆ, ਓਨੇ
ਓਨੇ ਹੀ ਤੁਸੀਂ ਲਾਉਂਦੇ, ਸੱਚ ਹੈ, ਵਾਕਿਆ ਸਹੀ ਗੱਲ ਹੈ। ਤੇ ਫਿਰ ਆਪਣੇ ਨਾ ਜਿਹੜੀਆਂ ਬੁੜੀਆਂ ਮੰਨ ਲਓ ਵੀ ਚੰਗੀਆਂ ਘਰੇ ਬੈਠੀਆਂ ਹੁੰਦੀਆਂ, ਪੱਖੇ ਥੱਲੇ ਰਹਿਣਾ ਜਾਂ ਏਸੀ ਥੱਲੇ ਰਹਿਣਾ, ਉਹ ਪਤਾ ਕੀ ਕਹਿੰਦੀਆਂ? ਉਹ ਕਹਿੰਦੀਆਂ ਭਾਂਡੇ ਮਾਂਜਦੀਆਂ ਜਾਂ ਯੇ ਵੋ ਕਰਦੀਆਂ, ਅਸੀਂ ਤੇ ਕੰਮ ਹੀ ਬੜਾ ਕਰਦੇ ਆਂ।
ਫੇਰ ਭਰਾਵਾ ਵੇਖ ਲੈ, ਆਪਦੀ ਗੁੰਜਾਇਸ਼ ਦੇ ਹਿਸਾਬ ਨਾਲ ਹੈਗਾ। ਸਾਡੀ ਗੁੰਜਾਇਸ਼ ਹੋਵੇ ਤਾਂ ਅਸੀਂ ਬਹੀਏ। ਹੈਂ?
ਸੱਚੀ ਗੱਲ ਹੈ।
ਹੈਂ, ਸਾਡੀ ਗੁੰਜਾਇਸ਼ ਹੋਵੇ ਤਾਂ। ਜੀ ਤਾਂ ਸਾਰੇ ਉਹੀ ਹੈਗੇ ਨੇ, ਇੱਕੋ ਜਿਹੇ।
ਹਾਂਜੀ।
ਸਾਰੇ ਚ ਉਹੀ ਜਾਨ ਪਾਈ ਰੱਬ ਨੇ।
ਸਾਰਿਆਂ ਚ ਉਹੀ ਪਾਈ ਹੈ। ਹਾਂ। ਅਸਲ 'ਚ ਆਂਟੀ ਫਿਰ ਐ ਨਾ, ਉਹਨਾਂ ਦਾ ਸਰਦਾ ਪਰਦਾ ਹੁੰਦਾ ਹਨਾ, ਹਾਂ। ਉਹ ਤਾਂ ਕਰਕੇ ਵੀ ਉਹਨਾਂ ਨੂੰ ਐ ਹੁੰਦਾ ਵੀ ਥੱਕ ਗਈਆਂ, ਯੇ ਵੋ।
ਥੱਕ ਤਾਂ ਹੁਣ ਅਸੀਂ ਵੀ ਜਾਂਦੇ, ਜਾ ਕੇ ਉਹੀ ਰੋਟੀ ਕਰਨੀ।
ਜਾ ਕੇ ਰੋਟੀ ਵੀ ਕਰ ਹਾਂ, ਸਹੀ ਹੈ।
ਪਸ਼ੂਆਂ ਨੂੰ ਪੱਠੇ ਪਾਵਾਂਗੇ। ਤੂੜੀ ਪਾਵਾਂਗੇ।
ਅੱਛਾ, ਜਾ ਕੇ ਡੰਗਰਾਂ ਨੂੰ ਵੀ ਸਾਂਭਣਾ ਹਜੇ?
ਸਾਂਭਣਾ, ਇੱਕ ਗਾਂ ਹੈਗੀ, ਇੱਕ ਵੱਛੀ।
ਠੀਕ ਹੈ।
ਹੈਂ?
ਸਹੀ ਹੈ, ਸਹੀ ਹੈ। ਚਲੋ ਐਤਕੀਂ ਚੰਗਾ, ਤੁਹਾਨੂੰ ਤੂੜੀ ਤਾੜੀ ਸੌਖੀ ਲੱਭ ਜੂਗੀ।
ਲੱਭ ਜੂਗੀ।
ਕਿਉਂਕਿ ਤੂੜੀ ਦੇ ਰੇਟ ਰੂਟ ਹੈ ਨੀ ਗੇ। ਹਾਂ। ਤੇ ਜ਼ਮੀਂਦਾਰ ਉਹ ਹੀ ਕਹਿ ਦੂਗਾ ਵੀ ਲੈ ਜਾਓ। ਜੇ ਮੁੱਲ ਲੈਣੀ ਪਵੇ ਤਾਂ ਬੜਾ ਔਖਾ ਨਾ।
ਭਰਾਵਾ, ਹਰ ਸਾਲ ਹੀ ਲੈਂਦੇ ਦੋ ਤਿੰਨ ਟਰਾਲੀਆਂ।
ਠੀਕ ਹੈ। ਨਹੀਂ, ਅੱਗੇ ਤਾਂ ਬੜੀ 3000 ਨੂੰ ਕਿੱਲਾ ਹੋ ਗਈ ਸੀ ਉਦੋਂ ਤੇ।
ਕੀ ਕਰੀਏ ਹੁਣ, ਡੰਗਰ ਜਿਹੜੇ ਰੱਖੇ ਉਹ ਵੇਚਣੇ ਤਾਂ ਨਹੀਂ ਸਕਦੇ। ਦੁੱਧ ਮੁੱਲ ਲੈ ਕੇ ਕਿੱਥੋਂ ਪਾਰ ਹੁੰਦੀ?
ਦੁੱਧ ਮੁੱਲ ਲੈ ਕੇ, ਸਹੀ ਗੱਲ ਹੈ, ਸਹੀ ਗੱਲ। ਬਾਕੀ ਆਂਟੀ, ਇੱਕ ਗੱਲ ਆ ਵੀ ਮੰਨ ਲਓ ਕੰਮ ਕਰਦਾ ਹੀ ਬੰਦਾ ਸਹੀ ਰਹਿੰਦਾ। ਹਾਂ। ਭਾਵੇਂ ਕੋਲ ਚਾਰ ਛਿੱਲੜ ਹੈਗੇ ਆ ਤੇ ਨਹੀਂ, ਕੰਮ ਕਰਨਾ ਜ਼ਰੂਰੀ ਹੈ।
ਹਨਾ?
ਭਰਾਵਾ, ਛਿੱਲੜ ਕਿੱਥੋਂ ਆਉਣਗੇ?
ਨਹੀਂ, ਨਹੀਂ, ਵੀ ਜੇ
300 ਦਿਹਾੜੀ ਹੁੰਦੀ ਤੇ ਖਾਣ ਵਾਲੇ ਪਿੱਛੋਂ ਤਿੰਨ ਚਾਰ ਹੋਣਗੇ।
ਉਹ ਨਹੀਂ, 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 ਮੈਂ ਤੁਹਾਡੀ ਨਹੀਂ ਗੱਲ ਕਰਦਾ, ਵੀ ਜਿੰਨਾ, ਵੀ ਉਹ ਕੰਮ ਕੁੰਮ ਨਹੀਂ ਕਰਦੇ ਨਾ, ਹਾਂ, ਤੇ ਉਹ ਫਿਰ ਲੱਕ ਦੁਖਦਾ ਜੀ, ਢਿੱਡ ਦੁਖਦਾ, ਸਿਰ ਦੁਖਦਾ।
ਹਾਂ, ਕਿਸੇ ਦੀ। ਇਹ ਤਾਂ ਗੱਲ ਸਹੀ।
ਐਦਾਂ ਕੰਮ ਨਾਲ ਫਿਰ ਤੁਹਾਡਾ ਧਿਆਨ ਕੰਮ ਵੱਲ ਹੀ ਰਹਿੰਦਾ।
ਵੱਲ ਹੀ ਹੁੰਦਾ।
ਸਹੀ ਹੈ।
ਤਾਂ ਹੁਣ ਤਾਇਆ
ਇਹ ਫਿਰ ਹੁਣ ਤੁਰ ਕੇ ਜਾਓਗੇ?
ਹੋਰ ਸਾਡੇ ਤੇ ਕੀ ਹੋਊਗਾ, ਤੁਰ ਕੇ ਜਾਣਾ।
ਨਹੀਂ, ਰਾਹ 'ਚ ਕੋਈ ਸਾਧਨ, ਟਰਾਲੀ ਟਰੂਲੀ ਮਿਲ ਹੀ ਜਾਂਦੀ?
ਟਰਾਲੀ ਤੇ ਫਿਰ ਉਹ Rania ਜਾਊਗਾ, ਅਸੀਂ ਰਾਮਪੁਰ ਖੇੜੀ ਦੇ ਹੈਗੇ।
ਅੱਛਾ, ਰਾਮਪੁਰ ਖੇੜੀ ਦੇ ਹੈਗੇ।
ਹਾਂ।
ਠੀਕ ਹੈ, ਠੀਕ ਹੈ।
ਬੜਾ ਅੱਛਾ ਮੇਰਾ, ਬੜਾ WhatsApp ਤੇ ਭੇਜੇ ਵੇਲਾ।
ਲਓ ਜੀ। ਨਾ, ਨਾ।
ਲੱਗੀ ਤੇ ਜਾਂਦਾ।
ਨਹੀਂ, ਨਹੀਂ।
ਆਹ ਵੇਖੋ।
ਤੁਸੀਂ ਕਿੰਨਾ ਕੁ ਚੁਗ ਲਿਆ ਜੇ?
ਸਾਡਾ ਉਹ ਬੋਰਾ।
ਉਹ ਬੇ ਪੁੱਛੇ ਵੇਲਾ ਵੀ ਤੂੰ ਕਿਤਨੇ ਕੁ ਚੁਣਾ ਸਿੱਟੀ, WhatsApp ਤੇ ਭੇਜੀ ਵੀ ਇਤਨੀ ਚੁਣੀ।
ਠੀਕ ਹੈ, ਚਲੋ ਠੀਕ ਹੈ ਆਂਟੀ ਜੀ। ਓਕੇ। ਉਹ ਨਹੀਂ, ਨਹੀਂ। ਰੱਬ ਨੇ ਹੱਥ ਪੈਰ ਦਿੱਤੇ ਆ ਕੰਮ ਕਰਨ ਨਹੀਂ, ਨਹੀਂ, ਸਹੀ ਹੈ, ਵਧੀਆ ਹੈ ਜੀ।
ਮਿਹਨਤ ਕਰਦੇ ਆ ਜ਼ਰੂਰ। ਮਿਹਨਤ ਜ਼ਰੂਰ
ਮਿਹਨਤ ਕਰਨੀ।
ਮਿਹਨਤ ਦੀ ਤਾਂ ਭਰਾ ਇੱਕ ਮੁੱਠੀ ਵੀ ਵਾਧੂ।
ਬਿਲਕੁਲ, ਬਿਲਕੁਲ।
ਬੇਈਮਾਨੀ ਦਾ ਤਾਂ ਪੰਡ ਹੋਵੇ, ਉਹਦੇ ਨਾਲ ਵੀ ਕੱਖ ਨਹੀਂ।
ਹਾਂ, ਬੇਈਮਾਨੀ ਵਾਲੀ ਖਰਾਬ ਕਰਦੀ ਆ।
ਖਰਾਬ ਕਰਦੀ।
ਮਿਹਨਤ ਵਾਲੀ ਰਿਜ਼ਕ ਪਾਉਂਦੀ ਆ ਘਰ 'ਚ।
ਨਹੀਂ, ਪਚਦੀ ਵੀ ਨਹੀਂ।
ਪਚਦੀ।
ਕਿੰਨੀਆਂ ਗਾਲਾਂ ਕੱਢੂਗਾ ਕੋਈ।
ਹਾਂ, ਬਿਲਕੁਲ ਸੱਚੀ ਗੱਲ ਹੈ ਆਂਟੀ। ਚਲੋ।
ਜੋ ਬਣ ਗਿਆ ਗੱਟਾ, ਦੋ ਗੱਟੇ ਬਣ ਗਏ, ਉਹ ਤਾਂ ਮੁੱਲ ਨਾ ਲੈਣੀ ਪਊਗੀ, ਬਾਕੀ ਆਪਦੇ ਲਵਾਂਗੇ ਮੁੱਲ, ਫਿਰ ਆਪਦੇ ਝੋਨਾ ਲਾ ਕੇ।
ਨਹੀਂ, ਨਹੀਂ, ਸਹੀ ਹੈ, ਸਹੀ ਹੈ।
ਝੋਨਾ ਤੇ ਲਾਉਣਾ ਹੀ ਲਾਉਣਾ।
ਬਿਲਕੁਲ, ਬਿਲਕੁਲ। ਚਲੋ ਠੀਕ ਹੈ ਆਂਟੀ ਜੀ। ਠੀਕ।